ਬੀਤੇ ਦਿਨੀ ਲੁਧਿਆਣਾ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਕਿ ਸੁਣ ਕੇ ਹਰ ਕੋਈ ਹੈਰਾਨ ਹੋਇਆ ਸੀ ਕਿ ਸ਼ਾਮ ਵੇਲੇ ਜਦ ਇੱਕ ਵਿਅਕਤੀ ਦਵਾਈ ਲੈਣ ਜਾਂਦਾ ਹੈ ਤਾਂ ਪਿੱਛੋਂ ਦੀ ਉਸਦੀ ਗੱਡੀ ਨੂੰ, ਜਿਸ ਵਿੱਚ ਉਸਦੀ ਪਤਨੀ ਬੈਠੀ ਹੁੰਦੀ ਹੈ, ਕੁਝ ਬਦਮਾਸ਼ ਲੈ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਵਿਅਕਤੀ ਵੱਲੋਂ ਫੁਰਤੀ ਦਿਖਾਉਂਦੇ ਹੋਏ ਪਤਨੀ ਦੀ ਬਾਂਹ ਖਿੱਚ ਕੇ ਉਸ ਨੂੰ ਬਾਹਰ ਤੱਕ ਕੱਢ ਲਿਆ ਜਾਂਦਾ ਹੈ, ਪਰ ਇਸ ਜੋੜੇ ਨੂੰ ਗੰਭੀਰ ਸੱਟਾਂ ਵੀ ਲੱਗਦੀਆਂ ਨੇ। ਤੇ ਹੁਣ ਇਸ ਮਾਮਲੇ 'ਚ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਪੁਲਿਸ ਵੱਲੋਂ ਉਹਨਾਂ ਬਦਮਾਸ਼ਾਂ ਦੀ ਸੀਸੀਟੀਵੀ ਫੁਟੇਜ ਜਨਤਕ ਕੀਤੀ ਗਈ ਹੈ, ਜਿਸ ਵਿੱਚ ਤੁਸੀਂ ਆਪ ਵੇਖ ਸਕਦੇ ਹੋ ਕਿ ਕਿਵੇਂ ਚਾਰੋਂ ਬਦਮਾਸ਼ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ ਨੇ, ਜੋ ਰਾਤ ਵੇਲੇ ਉੱਥੇ ਘੁੰਮ ਰਹੇ ਸੀ। ਪੁਲਿਸ ਵੱਲੋਂ ਇਹਨਾਂ ਦੀ ਫੋਟੋ ਜਨਤਕ ਕੀਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਇਹਨਾਂ ਦੀ ਸੂਚਨਾ ਦੇਣ ਵਾਲੇ ਨੂੰ ਇਨਾਮ ਦਿੱਤਾ ਜਾਏਗਾ ਤੇ ਜੋ ਇਹਨਾਂ ਦੀ ਸੂਚਨਾ ਦੇਵੇਗਾ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਏਗਾ। ਦੱਸ ਦਈਏ ਕਿ ਬੀਤੇ ਦਿਨੀ ਲੁਧਿਆਣਾ ਦੇ ਕੋਚਰ ਮਾਰਕੀਟ ਚੌਂਕ ਵਿੱਚ ਦਵਾਈ ਲੈਣ ਪਹੁੰਚੇ ਇੱਕ ਪਰਿਵਾਰ ਦੀ ਜਦ ਕਾਰ ਖੋਹ ਕੇ ਬੰਦੇ ਫਰਾਰ ਹੋਣ ਲੱਗੇ ਸੀ, ਪਰ ਕਾਰ ਦੇ ਮਾਲਕ ਵੱਲੋਂ ਫੁਰਤੀ ਦਿਖਾਉਂਦੇ ਹੋਏ ਆਪਣੀ ਪਤਨੀ ਤਾਂ ਬਾਹਰ ਕੱਢ ਲਿਆ ਗਿਆ, ਪਰ ਉਸ ਦੀ ਕਾਰ ਲੈ ਕੇ ਬਦਮਾਸ਼ ਫਰਾਰ ਹੋ ਗਏ ਸੀ। ਸ਼ਿਕਾਇਤ ਮਿਲਣ ਤੇ ਪੁਲਿਸ ਨੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਹੁਣ ਉਸ ਵਿੱਚ ਪੁਲਿਸ ਵੱਲੋਂ ਇਹਨਾਂ ਚਾਰ ਬਦਮਾਸ਼ਾਂ ਦੀਆਂ ਫੋਟੋਆਂ ਜਨਤਕ ਕੀਤੀਆਂ ਗਈਆਂ ਨੇ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਇਹਨਾਂ ਬਦਮਾਸ਼ਾਂ ਦੀ ਸੂਚਨਾ ਪੁਲਿਸ ਨੂੰ ਦੇਵੇਗਾ, ਉਸ ਨੂੰ ਇਨਾਮ ਵੀ ਦਿੱਤਾ ਜਾਏਗਾ ਤੇ ਉਸ ਦੇ ਨਾਮ ਦੀ ਜੋ ਜਾਣਕਾਰੀ ਹੈ ਉਹ ਨਹੀਂ ਦੱਸੀ ਜਾਏਗੀ, ਬਲਕਿ ਉਸ ਬੰਦੇ ਦਾ ਨਾਮ ਗੁਪਤ ਰੱਖਿਆ ਜਾਏਗਾ। ਤੇ ਪੁਲਿਸ ਵੱਲੋਂ ਥਾਂ-ਥਾਂ ਤੇ ਹੁਣ ਇਹਨਾਂ ਬੰਦਿਆਂ ਦੀ ਭਾਲ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਵਿੱਚ ਤੁਸੀਂ ਆਪ ਵੇਖ ਸਕਦੇ ਹੋ ਕਿ ਕਿੰਜ ਇਹ ਚਾਰੋਂ ਬਦਮਾਸ਼ ਘੁੰਮ ਰਹੇ ਨੇ। ਸੀਸੀਟੀਵੀ ਫੁਟੇਜ ਵੀ ਲੁਧਿਆਣਾ ਪੁਲਿਸ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਹੁਣ ਜੋ ਕੋਈ ਵੀ ਇਹਨਾਂ ਬਦਮਾਸ਼ਾਂ ਦੀ ਭਾਲ ਕਰਕੇ ਪੁਲਿਸ ਨੂੰ ਸੂਚਿਤ ਕਰੇਗਾ, ਉਸ ਨੂੰ ਇਨਾਮ ਦਿੱਤਾ ਜਾਏਗਾ। ਇਸ ਵਿੱਚ ਇਹ ਵੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਪਰਿਵਾਰ ਵੱਲੋਂ ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ ਸੀ, ਉਹਨਾਂ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਇਹਨਾਂ ਬਦਮਾਸ਼ਾਂ ਵੱਲੋਂ ਹੀ ਉਹਨਾਂ ਦੀ ਗੱਡੀ ਖੋਹ ਕੇ ਭੱਜੇ ਸੀ ਤੇ ਪੁਲਿਸ ਵੱਲੋਂ ਹੁਣ ਇਹਨਾਂ ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜੋ ਇਹਨਾਂ ਦੀ ਸੂਚਨਾ ਪੁਲਿਸ ਨੂੰ ਦੇਵੇਗਾ, ਉਸ ਨੂੰ ਇਨਾਮ ਵੀ ਦਿੱਤਾ ਜਾਏਗਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਕਿੰਜ ਇਹ ਬਦਮਾਸ਼ ਘੁੰਮ ਰਹੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਬਾਰੇ ਪਰਿਵਾਰ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
14 ਤਰੀਕ ਨੂੰ 8:45 ਤੇ ਸਰ ਆਪਾਂ ਜਵਾਹਰ ਨਗਰ ਕੈਂਪ ਦੇ ਵਿੱਚ ਗਏ ਹਾਂ ਅਤੇ ਉੱਥੇ ਸਰ ਮੈਂ ਮੋਦੀ ਦਵਾਖਾਨਾ ਹੈਗਾ, ਉੱਥੋਂ ਮੈਂ ਮੈਡੀਸਨ ਲੈਣ ਗਿਆ ਸੀ ਅਤੇ ਉੱਥੇ ਦੇਖਿਆ ਤਾਂ ਮੈਡੀਸਨ ਦੁਕਾਨ ਸ਼ੋਪ ਬੰਦ ਸੀਗੀ, ਕਲੋਜ਼ ਸੀਗੀ। ਅਤੇ ਮੈਂ ਫਿਰ ਉਸ ਤੋਂ ਬਾਅਦ ਬਰਗਰ ਦਾ ਔਡਰ ਦੇਣ ਲੱਗਿਆ। ਗੱਡੀ ਮੇਰੀ ਬਿਲਕੁਲ ਬਰਗਰ ਵਾਲਿਆਂ ਦੇ ਬਿਲਕੁਲ ਸਾਹਮਣੇ ਖੜ੍ਹੀ ਸੀ, ਓਪੋਜ਼ਿਟ ਨਾਲ ਹੀ ਬਿਲਕੁਲ ਉੱਪਰ। ਅਤੇ ਉੱਥੇ ਸਰ ਚਾਰ ਅਣਪਛਾਤੇ ਬੰਦੇ ਆਏ ਔਰ ਗੱਡੀ 'ਚ ਵਿੱਚ ਬਹਿ ਗਏ ਔਰ ਮੇਰੀ ਵਾਈਫ ਦਾ ਮੂੰਹ ਫੜਿਆ ਅਤੇ ਕੋਈ ਹਥਿਆਰ ਫੜਿਆ ਹੋਇਆ ਸੀ ਉਹਨਾਂ ਨੇ। ਅਤੇ ਜਿੰਨੀ ਦੇਰ ਨੂੰ ਉਹਨੇ ਸਰ ਹਥਿਆਰ ਫੜਿਆ ਸੀ, ਉਨੀ ਦੇਰ ਨੂੰ ਗੱਡੀ ਸੈਲਫ ਦੀ ਆਵਾਜ਼ ਆਈ। ਮੈਂ ਤਾਂ ਸਰ ਮੁੜ ਕੇ ਦੇਖਿਆ ਅਤੇ ਮੈਨੂੰ ਸਰ ਮੈਂ ਲੱਗਿਆ ਕਿ ਪਤਾ ਨਹੀਂ ਕੌਣ ਆ ਗਿਆ। ਅਤੇ ਇੱਕਦਮ ਸਰ ਮੈਂ ਖੋਲ੍ਹਿਆ, ਟਾਕੀ ਖੋਲ੍ਹਣ ਲੱਗਿਆ ਤਾਂ ਮੈਂ ਆਪਦੀ ਵਾਈਫ ਦੀ ਬਾਂਹ ਫੜੀ। ਮੈਂ ਵਾਈਫ ਦੀ ਬਾਂਹ ਫੜ ਕੇ ਬਾਹਰ ਖਿੱਚਣ ਲੱਗਿਆ, ਉਨੀ ਦੇਰ ਨੂੰ ਗੱਡੀ ਸਟਾਰਟ ਕਰਕੇ ਖਿੱਚ ਕੇ ਲੈ ਗਏ, ਸਾਨੂੰ ਘੜੀਸਦੇ ਨਾਲ ਲੈ ਗਏ।
ਹਾਂਜੀ।
ਤੇ ਬੰਦੇ ਤੁਹਾਨੂੰ ਲੱਗਦਾ ਜਾਣ ਪਛਾਣ ਦੇ ਸੀ ਕੋਈ?
ਨਹੀਂ ਸਰ। ਸਰ, ਬੰਦੇ ਅਣਪਛਾਤੇ ਸੀਗੇ, ਮੈਂ ਕਿਸੇ ਨੂੰ ਨਹੀਂ ਕੋਈ ਜਾਣ ਪਛਾਣ ਸੀ, ਚਾਰ ਬੰਦੇ ਸੀ।
ਪੁਰਾਣੀ ਰੰਜਿਸ਼ ਕੱਢੀ?
ਸਰ, ਆਪਣੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ।
ਤੇ ਤੁਸੀਂ ਕੋਈ ਪੁਲਿਸ ਅਧਿਕਾਰੀ ਨੂੰ ਮਿਲੇ, ਕੋਈ ਕੰਪਲੇਂਟ ਦਿੱਤੀ?
ਸਰ, ਕੰਪਲੇਂਟ ਦਿੱਤੀ ਹੈ ਜੀ, FIR ਦਰਜ ਹੋਈ ਹੈ ਉਹਨਾਂ ਦੇ ਖਿਲਾਫ ਜਿਹੜੇ ਸੀਗੇ ਆਪਣੇ ਜਿਨ੍ਹਾਂ ਨੇ ਸਰ ਕਾਂਡ ਕੀਤਾ ਆਪਣਾ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਇਹੀ ਕਰਦੇ ਹਾਂ ਕਿ ਮਤਲਬ ਸਾਡੀ ਗੱਡੀ ਸਾਨੂੰ ਦਿਲਵਾਈ ਜਾਵੇ। ਮਤਲਬ ਅਸੀਂ ਆਪਣਾ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਇਹ ਮਿਲੇ ਕਿ ਸਾਡੀ ਗੱਡੀ ਜਲਦ ਤੋਂ ਜਲਦ ਟਰੇਸ ਹੋਵੇ ਅਤੇ ਸਾਨੂੰ ਗੱਡੀ ਵਾਪਸ ਮਿਲੇ।
ਗੱਡੀ ਦਾ ਨੰਬਰ?
ਗੱਡੀ ਦਾ ਸਰ ਨੰਬਰ ਹੈ PB 22 H 6209, i20 ਗੱਡੀ ਹੈ ਜੀ, ਵਾਈਟ ਕਲਰ।
ਪੁਲਿਸ ਦੇ ਵੱਡੇ ਅਧਿਕਾਰੀ ਨੂੰ ਵੀ ਮਿਲੇ ਤੁਸੀਂ?
ਹਾਂਜੀ ਸਰ, SP sir ਆਪਣੇ ਹੈਗੇ ਨੇ ਭੁੱਲਰ ਸਾਹਿਬ, ਉਹਨਾਂ ਨੂੰ ਵੀ ਮਿਲੇ ਆ ਜੀ।
ਤੇ ਉਹਨਾਂ ਨੇ ਦਿੱਤਾ ਆਸ਼ਵਾਸਨ?
ਹਾਂ, ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਤੁਹਾਡੀ ਗੱਡੀ ਕਿਤੇ ਨਹੀਂ ਹੈ, ਅਸੀਂ ਹੈਗੇ ਹਾਂ, ਜਦੋਂ ਤੱਕ ਅਸੀਂ ਹੈਗੇ ਹਾਂ ਤੁਹਾਡੀ ਗੱਡੀ ਟਰੇਸ ਵੀ ਹੋਏਗੀ, ਤੁਹਾਨੂੰ ਗੱਡੀ ਵੀ ਮਿਲੇਗੀ।
ਮੈਂ ਕਹਿਣਾ ਚਾਹੁੰਦਾ ਕਿ ਮੇਰਾ ਬੇਟਾ ਅਤੇ ਮੇਰੀ ਨੂੰਹ ਰਾਣੀ ਉਸ ਦਿਨ ਕੋਚਰ ਮਾਰਕੀਟ ਗਏ ਨੇ। ਜਦੋਂ ਉੱਥੇ ਕੋਈ ਵਾਕਿਆ ਵਾਪਰਿਆ, ਉੱਥੇ ਚੀਜ਼ ਲੈ ਪਹਿਲਾਂ ਦਵਾਈ ਲੈਣ ਗਏ ਸੀਗੇ। ਦਵਾਈ ਤੋਂ ਲੈਣ ਤੋਂ ਬਾਅਦ ਉਹ ਦੁਕਾਨ ਬੰਦ ਸੀਗੀ। ਦੁਕਾਨ ਬੰਦ ਤੋਂ ਬਾਅਦ ਇੱਕ ਬਰਗਰ ਰੇਹੜੀ ਤੋਂ ਕੋਈ ਆਰਡਰ ਦਿੱਤਾ ਸੀਗਾ। ਹਾਂਜੀ, ਉਹ ਬਰਗਰ ਆਰਡਰ ਦੇਣ ਦੇ ਉੱਧਰਲੇ ਪਾਸੇ ਫੇਸ ਸੀਗਾ ਅਤੇ ਇੱਕ ਨੂੰਹ ਰਾਣੀ ਮੇਰੀ ਵਿੱਚ ਬੈਠੀ ਸੀਗੀ। ਨੂੰਹ ਰਾਣੀ ਨੇ ਨਾਲ ਇਹਨੇ ਮੁੰਡੇ ਨੇ ਦੇਖਿਆ ਵੀ ਗੱਡੀ ਨੂੰ ਸੈੱਲ ਵੱਜੀ ਹੈ। ਇਹ ਭੱਜ ਕੇ ਗੱਡੀ ਵੱਲ ਨੂੰ ਵੜਿਆ ਅਤੇ ਤਿੰਨ ਚਾਰ ਜਣੇ ਗੱਡੀ 'ਚ ਵੜ ਗਏ। ਗੱਡੀ 'ਚ ਵੜ ਗਏ, ਇੱਕ ਡਰਾਈਵਰ ਸੀਟ 'ਤੇ ਅਤੇ ਦੋ ਤਿੰਨ ਪਿੱਛੇ ਸੀਗੇ, ਜਿਨ੍ਹਾਂ ਨੇ ਨੂੰਹ ਰਾਣੀ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਕਿ ਜਾਂ ਕੀਤੀ ਸੀ। ਹਾਂਜੀ, ਅਤੇ ਉਹ ਮੁੰਡਿਆਂ ਨੇ ਗੱਡੀ ਨੂੰ ਸੈੱਲ ਮਾਰਦੇ ਰਹੇ, ਗੱਡੀ ਸਟਾਰਟ ਨਹੀਂ ਸੀ ਹੋ ਰਹੀ, ਕਿਉਂਕਿ ਉਹ ਗੱਡੀ ਦੇ ਵਿੱਚ ਸੈਂਸਰ ਲੱਗਾ ਹੋਇਆ ਸੀਗਾ ਅਤੇ ਉਹ ਸੈਂਸਰ ਦੇ ਹੁਣ ਲੱਗਣ ਦੇ ਕਾਰਨ ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਲੱਗਾ, ਜਾਂ ਫਿਰ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਕਲੱਚ ਦੱਬਿਆ ਅਤੇ ਗੱਡੀ ਸਟਾਰਟ ਹੋ ਗਈ। ਜਦੋਂ ਸਟਾਰਟ ਹੋਈ, ਇਹਨੇ ਭੱਜ ਕੇ ਜਦੋਂ ਮੁੰਡੇ ਬਾਰੀ ਖੋਲ੍ਹੀ ਜਿੱਧਰ ਨੂੰਹ ਬੈਠੀ ਸੀਗੀ, ਅਤੇ ਉਹ ਨੂੰਹ ਨੂੰ ਦੇਖਿਆ ਵੀ ਅੰਦਰ ਝੁੱਕ ਕੇ ਅੰਦਰ ਇਹ ਗੱਡੀ ਦੇ ਵਿੱਚ ਤਿੰਨ ਚਾਰ ਬੈਠੇ ਸੀ ਇਹ ਚੋਰ, ਚੋਰ ਜਾਂ ਉਚੱਕੇ ਸਮਝ ਲਓ। ਅਤੇ ਉਹਨਾਂ ਨੇ ਗੱਡੀ ਨੂੰ ਜਦੋਂ ਸੈਲਫ ਮਾਰੀ ਅਤੇ ਉਹ ਗੱਡੀ ਕਲੱਚ ਦੱਬਣ ਨਾਲ ਸਟਾਰਟ ਹੋ ਗਈ। ਜਦੋਂ ਸਟਾਰਟ ਹੋਈ ਅਤੇ ਉਹ ਮੁੰਡਿਆਂ ਨੇ ਗੱਡੀ ਨੂੰ, ਉਹਨੇ ਪਿੱਛੇ ਬੈਠੇ ਚੋਰਾਂ ਨੇ ਜਾਂ ਠੱਗਾਂ ਨੇ ਸਮਝ ਲਓ, ਉਹਨਾਂ ਨੇ ਕਿਹਾ ਗੱਡੀ ਭਜਾ ਲਓ। ਜਦੋਂ ਗੱਡੀ ਭਜਾਈ ਅਤੇ ਉਹ ਫਿਰ ਇਹਨਾਂ ਨੇ ਮੁੰਡਾ ਸਾਡਾ ਉਹਦੀ ਬਾਂਹ ਫੜੀ ਸੀ ਘਰ ਵਾਲੀ ਦੀ। ਇਹਨੇ ਦੇਖਿਆ ਵੀ ਗੱਡੀ ਬਹੁਤ, ਉਹਨੇ ਕਿਹਾ ਸਪੀਡ ਫੜ ਲਾ ਗੱਡੀ ਦੀ, ਭਜਾ ਲਾ। ਜਦੋਂ ਭਜਾਇਆ ਤਾਂ ਉਹ ਗੱਡੀ ਦੀ ਬਾਂਹ ਫੜੀ ਤਾਂ ਬਾਂਹ ਤੋਂ ਖਿੱਚ ਕੇ ਇਹਨੇ ਬਾਹਰ ਖਿੱਚ ਲਿਆ। ਬਾਹਰ ਖਿੱਚਿਆ ਅਤੇ ਬਾਹਰ ਖਿੱਚਣ ਦੇ ਨਾਲ ਹੀ ਉਹ ਫਿਰ ਤੇਜ਼ ਗੱਡੀ ਦੇ ਵਿੱਚ ਇਹਨਾਂ ਇਹ ਦੋਨੋਂ ਸੜਕ 'ਤੇ ਡਿੱਗ ਪਏ। ਜਦੋਂ ਡਿੱਗੇ ਤਾਂ ਇਹਨਾਂ ਦੇ ਸੱਟਾਂ ਬਾਹਾਂ, ਇਹਨਾਂ ਦੇ ਬਾਹਾਂ ਲੱਤਾਂ ਛਿੱਲੀਆਂ ਗਈਆਂ, ਮੁੰਡੇ ਦਾ ਬਾਂਹ ਦਾ ਮਾਸ ਫਟ ਗਿਆ। ਹੁਣ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਪੁਲਿਸ ਨੂੰ ਅਸੀਂ ਕੰਪਲੇਂਟ ਪਾਈ ਹੋਈ ਹੈ ਔਰ ਦਿੱਤੀ ਹੋਈ ਹੈ। ਪੁਲਿਸ ਨੇ ਆਪਣੀ ਕਾਰਵਾਈ ਕਾਫੀ ਹੱਦ ਤੱਕ ਸਾਡੇ ਪਰਚਾ ਦਰਜ ਕਰਕੇ ਕਰਤੀ ਹੈ। ਬਾਕੀ ਰਹੀ ਗੱਲ ਹੈ, ਸਾਨੂੰ ਹੁਣ ਉਹਨਾਂ ਨੂੰ ਫੜ ਕੇ ਅਤੇ ਗੱਡੀ ਸਾਡੀ ਵਾਪਸ ਮਿਲ ਜਾਵੇ ਅਤੇ ਸਾਨੂੰ ਇਨਸਾਫ ਮਿਲ ਜਾਵੇ।
ਕੀ ਲੱਗਦਾ, ਕੀ ਮਨਸ਼ਾ ਹੋ ਸਕਦੀ ਹੈ ਉਹਨਾਂ ਬੰਦੇ? ਕਿਤੇ ਤੁਹਾਨੂੰ ਲੱਗਦਾ ਵੀ ਜਾਣੇ ਪਛਾਣੇ ਹੋ ਸਕਦੇ?
ਨਹੀਂ ਨਹੀਂ, ਬੰਦੇ ਜਾਣੇ ਪਛਾਣੇ ਨਹੀਂ ਹੈਗੇ। ਬਾਕੀ ਰਹੀ ਗੱਲ ਆ, ਪੁਲਿਸ ਆਪਣਾ ਜਿਹੜਾ ਉਹਨੇ ਆਪਣੀ ਕਾਰਵਾਈ ਜਾਰੀ ਰੱਖੀ ਹੋਈ ਹੈ। ਹਾਂਜੀ, ਸਾਨੂੰ ਇਨਸਾਫ ਮਿਲਣ ਦੀ ਬਹੁਤ ਛੇਤੀ ਸੰਭਾਵਨਾ।